ਗੋਦੀ ਮੀਡੀਆ ਤੇ ਮੋਦੀ ਸਰਕਾਰ ਇੰਨੀ ਕੁ ਘਟੀਆ ਹਰਕਤਾਂ ਦੇ ਉੱਤੇ ਉਤਰ ਆਈ ਹੈ ਕਿ ਨਾ ਸਿਰਫ ਲਹਿੰਦੇ ਬਲਕਿ ਚੜ੍ਹਦੇ ਪੰਜਾਬ ਤੋਂ ਵੀ ਜੇ ਕੋਈ ਆਵਾਜ਼, ਜੇ ਕੋਈ ਪਿਆਰ, ਜੇ ਕੋਈ ਸੱਚੀ ਗੱਲ ਕਰਦਾ ਤੇ ਉਹਦੇ ਵੀ ਚੈਨਲ ਨੂੰ ਸਟ੍ਰਾਈਕ ਤੇ ਕਮਿਊਨਿਟੀ ਦੀਆਂ ਗਾਈਡਲਾਈਨਾਂ ਮਾਰੀਆਂ ਜਾਣ ਡਈਆਂ ਨੇ। ਇਸ ਤਰ੍ਹਾਂ ਹੀ ਇੱਕ ਆਪਾਂ ਵੀਡੀਓ ਵੇਖੀ ਸੀ, ਆਪਣਾ ਇੱਕ ਪੰਜਾਬੀ ਭਰਾ ਹੈ ਜੀ, ਸਰਦਾਰ ਪ੍ਰੋ YouTube channel ਹੈ ਉਹਨਾਂ ਦਾ, ਤੇ ਉਹਨਾਂ ਦਾ ਇੱਕ ਨਵਾਂ ਵੀਡੀਓ ਆਇਆ। ਜਦੋਂ ਅਸੀਂ ਇਹ ਵੀਡੀਓ ਪਲੇ ਕਰਨੇ ਆ ਤੇ ਉਹਦੇ ਸ਼ੁਰੂ ਵਿੱਚ ਉਹਨਾਂ ਨੇ ਚੈਨਲ ਵਾਇਲੇਸ਼ਨ ਤੇ ਕਮਿਊਨਿਟੀ ਦੇ ਉੱਤੇ ਐਕਟਿਵ ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਦੀ ਵਾਰਨਿੰਗ ਜਿਹੜੀ ਉਹਨਾਂ ਨੇ ਦੱਸਿਆ ਕਿ ਮੈਨੂੰ ਆ ਗਈ ਹੈ। ਥੱਲੇ ਉਹਨਾਂ ਨੇ ਗੁਰਮੁਖੀ 'ਚ ਇਹ ਵੀ ਲਿਖਿਆ ਹੈ ਕਿ ਅਸੀਂ ਪਹਿਲੀ ਵੀਡੀਓ ਜਿਹੜੀ ਬਣਾਈ ਸੀ ਉਹਦੇ ਉੱਤੇ ਸਰਕਾਰ ਵੱਲੋਂ ਕਮਿਊਨਿਟੀ ਗਾਈਡਲਾਈਨ ਜਿਹੜੀ ਹੈ ਉਹ ਮਾਰੀ ਗਈ ਹੈ। ਉਹਦਾ ਰੀਜ਼ਨ ਇਹ ਹੈ ਕਿ ਉਹਦੇ ਵਿੱਚ ਅਸੀਂ ਸਰਕਾਰ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਕਿ ਤੁਹਾਡਾ ਫੇਲੀਅਰ ਕਿਉਂ ਹੋਇਆ, ਏਜੰਸੀਆਂ ਜਿਹੜੀਆਂ ਨੇ ਉਹ ਫੇਲ ਇੱਥੇ ਕਿਉਂ ਹੋ ਗਈਆਂ ਨੇ। ਸਰਕਾਰ ਕੋਲੋਂ ਸਵਾਲ ਕੀਤੇ ਸਨ ਤੇ ਉਹਦੇ ਜਵਾਬ ਦੇ ਵਿੱਚ ਉਹ ਸਵਾਲ ਦੀ ਵਜ੍ਹਾ ਤੋਂ ਸਾਡੀ ਵੀਡੀਓ ਜਿਹੜੀ ਉਹਦੇ ਤੇ ਕਮਿਊਨਿਟੀ ਗਾਈਡਲਾਈਨ ਮਾਰੀ ਗਈ ਹੈ। ਚਲੋ ਆਪਾਂ ਇਹਨਾਂ ਦਾ ਨਵਾਂ ਵੀਡੀਓ ਜਿਹੜਾ ਉਹ ਵੇਖ ਲੈਂਦੇ ਹਾਂ ਜੀ ਕਿ ਇਹਦੇ ਵਿੱਚ ਕੀ ਹੈ, ਤੇ ਪਹਿਲੇ ਵੀਡੀਓ ਵੱਲ ਵਧਦੇ ਹਾਂ ਜੀ।
ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਅਟੈਕ ਹੋਇਆ, ਜਿਹਦੇ ਵਿੱਚੋਂ ਛੱਬੀ ਸੈਲਾਨੀਆਂ ਨੂੰ ਗੋਲੀ ਮਾਰਤੀ। ਕਹਿੰਦੇ ਆ ਵੀ ਧਰਮ ਪੁੱਛ ਕੇ ਗੋਲੀ ਮਾਰੀ ਹੈ। ਸਾਰੇ ਦੇਸ਼ ਦੇ ਵਿੱਚ ਤਰਾਹ ਤਰਾਹ ਹੋ ਗਈ। ਆਪਾਂ ਉਹਦੇ ਉੱਤੇ ਨਾ ਇੱਕ ਵੀਡੀਓ ਬਣਾਈ ਸੀ ਕਿ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਸ ਤੋਂ ਬਾਅਦ ਭਾਰਤ ਨੇ ਕੁਝ ਇਮੀਡੀਏਟ ਐਕਸ਼ਨ ਲਏ ਹੈ ਪਾਕਿਸਤਾਨ ਦੇ ਖਿਲਾਫ, ਜਿਹਦੇ ਵਿੱਚੋਂ ਇੱਕ ਵੱਡਾ ਐਕਸ਼ਨ ਸੀਗਾ ਸਿੰਧ ਜਲ ਸਮਝੌਤਾ, ਜਿਹੜਾ ਉਹਨੂੰ ਫੌਰੀ ਤੌਰ ਤੇ ਰੱਦ ਕਰਤਾ। ਹੁਣ ਉਹ ਰੱਦ ਕਰਨ ਦੇ ਨਾਲ ਪਾਕਿਸਤਾਨ ਦੇ ਉੱਤੇ ਕੀ ਕੀ ਅਸਰ ਹੋਣਗੇ? ਪਰ ਦੋਸਤੋ, ਇਹ ਸੀਗਾ ਤਸਵੀਰ ਦਾ ਇੱਕ ਪੱਖ ਕਿ ਜੇ ਅਸੀਂ ਪਾਣੀ ਬੰਦ ਕਰ ਦਿੰਨੇ ਆ, ਜੇ ਕਰ ਦਿੰਨੇ ਆ, ਪ੍ਰੈਕਟੀਕਲੀ ਬਿਆਨਬਾਜ਼ੀ ਜੋ ਮਰਜ਼ੀ ਕਰੀ ਜਾਈਏ, ਕੀ ਭਾਰਤ ਇੰਨਾ ਸਮਰੱਥ ਹੈਗਾ ਕਿ ਉਹ ਪਾਣੀ ਬੰਦ ਕਰ ਸਕੇ? ਕੀ ਸਾਡੇ ਕੋਲ ਇੰਨਾ ਇਨਫਰਾਸਟ੍ਰਕਚਰ ਹੈਗਾ ਵੀ ਅਸੀਂ ਪਾਣੀ ਦਾ ਬਹਾਵ ਇੱਥੇ ਰੱਖ ਸਕੀਏ? ਅਸੀਂ ਕਿੰਨੇ ਪਰਸੈਂਟ ਪਾਣੀ ਰੋਕ ਸਕਦੇ ਹਾਂ? ਹੁਣ ਆਪਾਂ ਇਹਦੇ ਬਾਰੇ ਵਿਚਾਰ ਕਰਾਂਗੇ ਵੀ ਕੀ ਸਾਡੇ 'ਚ ਸਮਰੱਥਾ ਹੈਗੀ ਹੈ। ਸੋ ਵੀਡੀਓ ਨੂੰ ਪੂਰਾ ਦੇਖਿਓ ਸਿਰੇ ਤੱਕ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸੂੰਗਾ। ਯਾਰ, ਜੇ ਦੇਖੀਏ ਨਾ, ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੇ ਬਾਰਡਰ ਕਿਸੇ ਨਾ ਕਿਸੇ ਮੁਲਕ ਨਾਲ ਲੱਗਦੇ ਆ, ਹਰੇਕ ਮੁਲਕ ਦਾ ਬਾਰਡਰ ਲੱਗਦਾ ਹੈ। ਸਾਰੇ ਦੇਸ਼ਾਂ ਦੇ ਵਿੱਚ ਸ਼ਾਂਤੀ ਹੈ, ਕਿਤੇ ਕੋਈ ਕੰਡਾ ਤਾਰ ਨਹੀਂ ਲੱਗੀ ਹੋਈ ਹੁੰਦੀ। ਤੁਸੀਂ ਯੂਰਪ ਦੇ ਵਿੱਚ ਜਾ ਕੇ ਦੇਖੋ, ਅਮਰੀਕਾ ਤੇ ਕੈਨੇਡਾ ਭਰਾਵਾਂ ਵਾਂਗੂ ਰਹਿੰਦੇ ਆ। ਵੀਹ ਤਰ੍ਹਾਂ ਦੀਆਂ ਗੱਲਾਂ ਉਹਨਾਂ 'ਚ ਹੁੰਦੀ ਹੈ, ਪਰ ਫਿਰ ਵੀ ਲੋਕ ਆਮ ਵਿਚਰਦੇ ਆ। ਕੋਈ ਉੱਥੇ ਰੌਲਾ ਗੋਲਾ ਨਹੀਂ, ਕੋਈ ਫੌਜੀ ਪੋਸਟਾਂ ਨਹੀਂ ਉੱਥੇ ਲੱਗੀਆਂ ਹੋਈਆਂ ਹੈਗੀਆਂ, ਲੋਕ ਲਾਈਨਾਂ ਲਾਈ ਖੜੇ ਹੁੰਦੇ ਆ, ਵੱਡੇ ਪੱਧਰ ਤੇ ਵਪਾਰ ਹੋ ਰਹੇ ਆ, ਚਿੱਲ ਹੋ ਰਿਹਾ ਹੈ। ਪਰ ਸਾਡੇ ਇੱਥੇ ਕੀ ਹੁੰਦਾ ਹੈ? ਬਾਰਡਰ ਦੇ ਉੱਤੇ ਕੰਡਾ ਤਾਰ ਲੱਗੀ ਹੈ, ਇਧਰੋਂ ਉਧਰ ਨਹੀਂ ਜਾ ਸਕਦੇ, ਉਧਰੋਂ ਇੱਧਰ ਨਹੀਂ ਆ ਸਕਦੇ। ਇੱਧਰ ਦਾ ਫੌਜੀ ਉਧਰ ਚਲਾ ਗਿਆ, ਉਹਨਾਂ ਨੇ ਰੱਖ ਲਿਆ, ਉਧਰ ਦਾ ਇੱਧਰ ਆ ਗਿਆ, ਸਾਡੇ ਵਾਲੇ ਰੱਖ ਲੈਂਦੇ ਆ। ਕਦੇ ਪਾਣੀ ਬੰਦ ਕਰਤਾ, ਕਦੇ ਕੁਛ, ਕਦੇ ਕੁਛ। ਪਚੱਤਰ ਸਾਲ ਹੋ ਗਏ, ਇਹੀ ਡਰਾਮਾ ਚਲੀ ਜਾਂਦਾ ਹੈ, ਇਹੀ ਡਰਾਮਾ ਚਲੀ ਜਾਂਦਾ ਹੈ। ਯਾਰ, ਤੁਸੀਂ ਆਪਣੇ ਮੁਲਕ ਦੇ ਨੌਜਵਾਨਾਂ ਬਾਰੇ ਸੋਚ ਲਓ, ਆਪ ਦੇ ਲੋਕਾਂ ਬਾਰੇ ਸੋਚ ਲਓ। ਦੋਹੇ ਦੇਸ਼ ਭਾਰਤ ਤੇ ਪਾਕਿਸਤਾਨ ਇਹੋ ਜਿਹੇ ਦੋ ਮੁਲਕ ਹੈ ਜਿਨ੍ਹਾਂ ਦੇ ਨੌਜਵਾਨ ਪੂਰੇ ਸੰਸਾਰ ਦੇ ਵਿੱਚ ਬੇਰੁਜ਼ਗਾਰੀ ਕਾਰਨ ਕੰਮਕਾਰ ਦੇ ਲਈ ਧੱਕੇ ਖਾਂਦੇ ਫਿਰਦੇ ਐ, ਦਿਹਾੜੀਆਂ ਕਰਦੇ ਫਿਰਦੇ ਐ ਦੋਹੇ ਮੁਲਕਾਂ ਦੇ ਨਿਆਣੇ। ਪਰ ਇਹ ਆਪਸ ਦੇ ਵਿੱਚ ਆਪਦੀ ਅਯੋਗਤਾ ਛੁਪਾਉਣ ਵਾਸਤੇ ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਣਗੇ, ਉਹਨੇ ਐਂ ਕਰਤਾ, ਉਹਨੇ ਉਹ ਕਰਤਾ, ਪੂਰਾ ਡਰਾਮਾ ਕਰਕੇ ਰੱਖਦੇ ਐ ਇਹ। ਪਰ ਅਸਲ ਗੱਲ ਦੇ ਉੱਤੇ ਕੋਈ ਨਹੀਂ ਆਂਦਾ। ਕੋਈ ਇਹ ਗੱਲ ਨਹੀਂ ਕਹਿ ਰਿਹਾ ਕਿ ਕਿਵੇਂ ਐਲਓਸੀ ਪਾਰ ਕਰਕੇ ਉਧਰੋਂ ਇੱਥੇ ਕੋਈ ਬੰਦਾ ਅੱਤਵਾਦੀ ਆ ਗਿਆ ਤੇ ਸਤਾਈ ਅਠਾਈ ਬੰਦੇ ਮਾਰ ਕੇ ਬੜੇ ਆਰਾਮ ਨਾਲ ਉਹ ਪਰੇ ਚਲੇ ਵੀ ਗਿਆ। ਕਿਉਂ ਨਹੀਂ ਸਰਕਾਰ ਜ਼ਿੰਮੇਵਾਰੀ ਲੈ ਰਹੀ ਵੀ ਸਾਡੇ ਤੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਹੋਈ ਹੈ? ਬਸ ਸਿਰਫ ਇਹ ਕਿਹਾ ਜਾ ਰਿਹਾ ਕਿ ਅੱਤਵਾਦੀਆਂ ਨੇ ਗੋਲੀ ਮਾਰਨ ਤੋਂ ਪਹਿਲਾਂ ਧਰਮ ਪੁੱਛਿਆ, ਕਿਸੇ ਦੀ ਜਾਤ ਨਹੀਂ ਪੁੱਛੀ। ਯਾਰ ਇਹ ਗੱਲ ਹੋਈ ਹੈ ਕੋਈ? ਤੁਸੀਂ ਮੁੱਦੇ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਅਸਲ ਗੱਲ ਦੇ ਉੱਤੇ ਕਿਉਂ ਨਹੀਂ ਆਂਦੇ ਵੀ ਤੁਹਾਡਾ ਇੱਕ ਇੰਟੈਲੀਜੈਂਸ ਫੇਲੀਅਰ ਸੀਗਾ ਇਹ, ਤੁਸੀਂ ਨਾਕਾਮਯਾਬ ਹੋਏ ਹੋ ਦੇਸ਼ ਦੇ ਲੋਕਾਂ ਨੂੰ ਸੁਰੱਖਿਆ ਦੇਣ ਦੇ ਵਿੱਚ? ਇਹ ਗੱਲ ਕਿਉਂ ਨਹੀਂ ਪੁੱਛੀ ਜਾ ਰਹੀ?
मुझे जवाब दीजिए, ये जो आतंकवादी है उनके पास शस्त्र और बारूद कहां से आता है?
ਜਵਾਬ ਤੂੰ ਦੇਣਾ ਸਾਲਿਆ।
वो तो विदेश की धरती से आता है। और सीमाएं संपूर्ण रूप से आपके कब्जे में है, सीमा सुरक्षा बल आपके कब्जे में है। आतंकवादी घटनाएं करते हैं, भाग जाते हैं। प्रधानमंत्री जी, आप मुझे बताइए।
ਤੁਹਾਨੂੰ ਮੰਨਣਾ ਪਏਗਾ ਕਿਤੇ ਨਾ ਕਿਤੇ ਇਹ ਵੀ ਤੁਸੀਂ ਫੇਲ ਹੋਏ ਹੋ, ਤੁਹਾਡੀ ਫੇਲੀਅਰ ਹੈ ਇਹ। ਹਾਂ, ਲਾਸਟ ਦੇ ਵਿੱਚ ਕੱਛ ਦੇ ਵਿੱਚੋਂ ਮੋਗਲੀ ਇੱਕ ਹੋਰ ਕੱਢ ਮਾਰੀ ਕਿ ਆਖੇ ਜੀ ਅਸੀਂ ਤਾਂ ਪਾਕਿਸਤਾਨ ਦਾ ਪਾਣੀ ਬੰਦ ਕਰ ਦਿਆਂਗੇ, ਅਸੀਂ ਉਹ ਟ੍ਰੀਟੀ ਜਿਹੜੀ ਸਾਈਨ ਹੋਈ ਹੋਈ ਹੈ ਉਹਨੂੰ ਤੋੜ ਦਿਆਂਗੇ।
ਸਹੀ ਗੱਲ ਹੈ।
ਕਿਵੇਂ ਤੋੜ ਦਿਓਗੇ ਤੁਸੀਂ? ਮੰਨ ਲਓ ਤੋੜ ਵੀ ਦਿਆਂਗੇ, ਤੁਹਾਡੇ ਕੋਲ ਇੰਨਾ ਇਨਫਰਾਸਟ੍ਰਕਚਰ ਹੈਗਾ ਵੀ ਤੁਸੀਂ ਸਿੰਧ ਦਾ ਇੰਨਾ ਪਾਣੀ ਰੋਕ ਸਕਦੇ ਹੋ? ਉੱਨੀ ਸੌ ਸੱਠ ਦੇ ਵਿੱਚ ਇਹ ਸੰਧੀ ਹੋਈ ਸੀ, ਸਿੰਧ ਦਰਿਆ ਦਾ ਪਾਣੀ ਨਾਲ ਦੇ ਛੇ ਦਰਿਆਵਾਂ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ ਤੇ ਅੱਸੀ ਪਰਸੈਂਟ ਪਾਣੀ ਦੀ ਪੂਰਤੀ ਪਾਕਿਸਤਾਨ ਦੇ ਦੀ ਉੱਥੋਂ ਹੀ ਹੁੰਦੀ ਹੈ। ਹੁਣ ਭਾਰਤ ਕਹਿੰਦਾ ਹੈ ਵੀ ਅਸੀਂ ਉਹ ਪਾਣੀ ਰੋਕ ਦਿਆਂਗੇ, ਜਦ ਕਿ ਇਹਨਾਂ ਦੇ ਕੋਲ ਕਾਨੂੰਨੀ ਹੱਕ ਨਹੀਂ ਹੈਗਾ। ਹਾਲਾਂਕਿ ਜੇ ਇਹ ਰੋਕ ਵੀ ਦਿੰਦੇ ਹੈ ਤਾਂ ਭਾਰਤ ਦੇ ਵਿੱਚ ਉਹ ਪਾਣੀ ਰੋਕਣ ਵਾਸਤੇ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ, ਸਾਡੇ ਕੋਲ ਇੰਨੇ ਸੰਸਾਧਨ ਹੀ ਨਹੀਂ ਹੈਗੇ, ਰੋਕ ਕੇ ਰੱਖੋਗੇ ਕਿੱਥੇ ਪਾਣੀ ਨੂੰ? ਪਾਣੀ ਕੋਈ ਬਾਲਟੀ ਦੇ ਵਿੱਚ ਥੋੜੀ ਆ ਜਾਊਗਾ, ਤੁਸੀਂ ਬਾਲਟੀ ਭਰ ਕੇ ਆਪਦੇ ਕੋਲ ਰੱਖ ਲਓਗੇ ਜਾਂ ਕੋਈ ਟੈਂਕੀ 'ਚ ਭਰ ਕੇ ਰੱਖ ਲਓਗੇ। ਉਹ ਬਹੁਤ ਵੱਡਾ ਤੁਹਾਨੂੰ ਸਟਰਕਚਰ ਚਾਹੀਦਾ ਉਹਦੇ ਵਾਸਤੇ। ਤੇ ਇਹਨਾਂ ਦੇ ਇੱਕ ਸ਼ੰਕਰਾਚਾਰਿਆ ਨੇ ਵੀ ਕਿਹਾ ਕਿ ਜੇ ਤੁਸੀਂ ਉਹ ਪਾਣੀ ਰੋਕਣਾ ਹੈ ਨਾ ਸਿੰਧ ਵਾਲਾ, ਉਹਦੇ ਵਾਸਤੇ ਤੁਹਾਨੂੰ ਘੱਟੋ ਘੱਟ ਵੀਹ ਸਾਲ ਦਾ ਸਮਾਂ ਲੱਗੇਗਾ ਤੇ ਭਾਰਤ ਦੀ ਆਮਦਨ ਦਾ ਵੱਡਾ ਹਿੱਸਾ ਇੱਕ ਉੱਥੇ ਤੁਹਾਨੂੰ ਹਰ ਸਾਲ ਖਰਚਣਾ ਪਏਗਾ। ਵੱਧ ਤੋਂ ਵੱਧ ਅਸੀਂ ਜ਼ੋਰ ਲਾਈਏ, ਜੋ ਅੱਜ ਦੇ ਹਿਸਾਬ ਨਾਲ ਸਾਡੇ ਕੋਲ ਸਾਧਨ ਹੈਗੇ ਆ, ਤਾਂ ਪੰਜ ਤੋਂ ਦਸ ਪਰਸੈਂਟ ਪਾਣੀ ਰੋਕਿਆ ਜਾ ਸਕਦਾ ਹੈ, ਉਸ ਤੋਂ ਜ਼ਿਆਦਾ ਨਹੀਂ ਰੋਕਿਆ ਜਾ ਸਕਦਾ। ਅੱਛਾ, ਮੰਨ ਲਓ ਪਾਣੀ ਰੋਕ ਲਈਏ, ਰੋਕ ਕੇ ਪਾਣੀ ਨੂੰ ਇੱਕ ਹਥਿਆਰ ਦੀ ਤਰ੍ਹਾਂ ਵਰਤ ਲਓ, ਇੱਕਦਮ ਪਾਣੀ ਰੋਕ ਲਓ, ਉਹਨੂੰ ਇੱਕਦਮ ਪਾਕਿਸਤਾਨ ਵੱਲ ਛੱਡ ਦਿਓ, ਉੱਥੇ ਹੜ੍ਹ ਵਾਲੇ ਹਾਲਾਤ ਪੈਦਾ ਕਰ ਦਿਓ, ਜਿਵੇਂ ਪਿੱਛੇ ਜੇ ਹੋਇਆ ਸੀਗਾ, ਦੋ ਹਜ਼ਾਰ ਲੋਕ ਉੱਥੇ ਬੇਘਰ ਹੋ ਗਏ ਸੀਗੇ। ਹਾਲਾਂਕਿ ਉਦੋਂ ਸਿਰਫ ਮਾਨਸੂਨ ਜ਼ਿਆਦਾ ਆਇਆ ਸੀ, ਪਾਣੀ ਰੋਕਿਆ ਨਹੀਂ ਸੀ ਗਿਆ, ਮਾਨਸੂਨ ਦੇ ਜ਼ਿਆਦਾ ਆਉਣ ਕਾਰਨ ਪਾਣੀ ਵੱਧ ਗਿਆ ਸੀ, ਫਲੋ ਵੱਧ ਗਿਆ ਸੀ, ਹੜ੍ਹ ਆ ਗਏ ਸੀ ਉੱਥੇ, ਉੱਥੇ ਬਹੁਤ ਸਾਰੇ ਲੋਕ ਬੇਘਰ ਹੋ ਗਏ ਸੀ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਪਰ ਜੇ ਇਦਾਂ ਕਰਦੇ ਆ ਫਿਰ ਜਿਹੜੇ ਸਾਡੇ ਗੁਆਂਢੀ ਮੁਲਕ ਹੈ, ਚੀਨ ਹੈ ਸਾਡੇ ਨੇੜੇ, ਨੇਪਾਲ ਹੈ, ਬੰਗਲਾਦੇਸ਼ ਹੈ, ਉਹ ਸਾਨੂੰ ਸ਼ੱਕੀ ਨਿਗਾਹ ਨਾਲ ਦੇਖਣਗੇ। ਅਤੇ ਜੇ ਇਹੀ ਰਵੱਈਆ ਪਾਕਿਸਤਾਨ ਦੀ ਪਿੱਠ ਦੇ ਉੱਤੇ ਆ ਕੇ ਚੀਨ ਜੇ ਸਾਡੇ ਨਾਲ ਅਪਣਾ ਲੈਂਦਾ ਹੈ, ਜੇ ਬ੍ਰਹਮਪੁੱਤਰ ਦਾ ਪਾਣੀ ਉਹਨੇ ਰੋਕਤਾ ਦਰਿਆ ਦਾ ਤੇ ਸਾਡੇ ਨਾਲ ਇਹੀ ਕੁਝ ਕਰਤਾ, ਫਿਰ ਅਸੀਂ ਕਿੱਥੇ ਜਾਵਾਂਗੇ? ਜੇ ਅਸੀਂ ਇਹ ਕੁਝ ਕਰਦੇ ਹਾਂ, ਫਿਰ ਜਿਹੜੀ ਯੂਐਨਓ ਦੇ ਵਿੱਚ ਸਾਡੇ ਬੰਦੇ ਗੁੱਠੀ ਪਵਾਉਣ ਨੂੰ ਫਿਰਦੇ ਐ, ਉਹ ਸਾਖ ਦਾ ਕੀ ਬਣੇਗਾ? ਸਾਖ ਉੱਥੇ ਖਰਾਬ ਹੋਏਗੀ। ਸੋ ਜੇਕਰ ਭਾਰਤ ਨੇ ਉਹ ਪਾਣੀ ਰੋਕਣਾ ਹੈ ਸਿੰਧ ਵੱਲ ਜਾਂਦਾ, ਉਹ ਟ੍ਰੀਟੀ ਜੇ ਇਹਨਾਂ ਨੇ ਵਾਕਿਆ ਹੀ ਅਮਲੀ ਰੂਪ ਦੇ ਵਿੱਚ ਰੱਦ ਕਰਨੀ ਹੈ, ਤਾਂ ਪਹਿਲਾਂ ਭਾਰਤ ਦੇ ਵਿੱਚ ਉਹ ਚੀਜ਼ਾਂ ਪੈਦਾ ਕਰਨੀਆਂ ਪੈਣਗੀਆਂ, ਇੱਥੋਂ ਦੇ ਸਾਰੇ ਦਰਿਆਵਾਂ ਨੂੰ ਆਪਸ ਦੇ ਵਿੱਚ ਜੋੜਨਾ ਪਏਗਾ, ਉਸ ਪਾਣੀ ਨੂੰ ਯੂਟਿਲਾਈਜ਼ ਕਰਨ ਵਾਸਤੇ ਉੱਤਰ ਭਾਰਤ ਦੇ ਵਿੱਚ ਉਹ ਸਾਰੇ ਜਿਹੜਾ ਸਟਰਕਚਰ ਹੈ ਉਹ ਕਾਇਮ ਕਰਨਾ ਪਏਗਾ। ਸੋ ਉਹਦੇ ਵਾਸਤੇ ਤੁਹਾਨੂੰ ਸਾਲਾਂ ਬੱਧੀ ਸਮਾਂ ਲੱਗੇਗਾ। ਬੇਸ਼ੱਕ ਅਸੀਂ ਇਹ ਕਹਿ ਦਿੱਤਾ ਹੈ ਕਿ ਅਸੀਂ ਉਹ ਟ੍ਰੀਟੀ ਜਿਹੜੀ ਹੈ ਸਾਈਨ ਕੀਤੀ ਸੀਗੀ ਉੱਨੀ ਸੌ ਸੱਠ ਦੇ ਵਿੱਚ, ਉਹ ਤੋੜ ਦਿੱਤੀ ਹੈ, ਪਰ ਅਮਲੀ ਰੂਪ ਦੇ ਵਿੱਚ ਉਹਨੂੰ ਲਾਗੂ ਕਰਨਾ ਹਾਲ ਦੀ ਘੜੀ ਬਹੁਤ ਬਹੁਤ ਤੇ ਬਹੁਤ ਜ਼ਿਆਦਾ ਮੁਸ਼ਕਲ ਹੈ। ਹੁਣ ਇਸ ਮਸਲੇ ਨੂੰ ਲੈ ਕੇ ਜੇ ਹਾਲਾਤ ਬਦ ਤੋਂ ਬਦਤਰ ਹੋ ਜਾਂਦੇ ਹੈ, ਇੱਕ ਜੰਗ ਲੱਗ ਜਾਂਦੀ ਹੈ, ਤਾਂ ਲੜਾਈ ਦਾ ਮੂੰਹ ਭਾਈ ਹਮੇਸ਼ਾ ਕਾਲਾ ਹੀ ਹੁੰਦਾ ਹੈ। ਇਹ ਗੱਲ ਸਾਡੇ ਸਿਆਣੇ ਕਹਿੰਦੇ ਆਏ ਹੈ। ਫਿਰ ਚਾਹੇ ਲੜਾਈ ਆਪਦੇ ਘਰ ਦੇ ਵਿੱਚ ਹੋਏ, ਚਾਹੇ ਮੁਹੱਲੇ 'ਚ ਹੋਏ, ਚਾਹੇ ਪਿੰਡ ਦੀ ਹੋਏ ਤੇ ਚਾਹੇ ਦੇਸ਼ ਦੀ ਹੋਏ, ਉਹਦੇ ਵਿੱਚ ਨੁਕਸਾਨ ਆਮ ਲੋਕਾਂ ਦਾ ਹੋਇਆ ਕਰਦਾ ਹੈ। ਮਰਨਗੇ ਆਮ ਲੋਕ। ਜਿਹੜੇ ਲੋਕ ਇਹ ਲੜਾਈ ਦੇ ਪਿੱਛੇ ਅਸਲ ਦੋਸ਼ੀ ਹੁੰਦੇ ਆ, ਉਹ ਕਦੇ ਸਾਹਮਣੇ ਨਹੀਂ ਆਉਂਦੇ। ਤੁਹਾਨੂੰ ਲੱਗਦਾ ਹੈ ਵੀ ਕਿਸੇ ਵੀ ਰਾਜਨੇਤਾ, ਜਿੰਨੇ ਇਹ ਰਾਜਨੇਤਾ ਹੁਣ ਕਹਿੰਦੇ ਫਿਰਦੇ ਆ ਅਸੀਂ ਐਂ ਕਰ ਦਿਆਂਗੇ, ਅਸੀਂ ਆਰਮੀ ਨੂੰ ਆਰਡਰ ਦੇਤਾ, ਅਸੀਂ ਫਲਾਣਿਆਂ ਨਾਲ ਮੀਟਿੰਗ ਕਰ ਲਈ ਹੈ, ਅਸੀਂ ਤਿਆਰ ਹਾਂ ਜੀ ਲੜਨ ਵਾਸਤੇ, ਮੈਨੂੰ ਦੱਸੋ ਵੀ ਇੱਕ ਵੀ ਰਾਜ ਮੰਤਰੀ ਦਾ, ਕਿਸੇ ਸੁਰੱਖਿਆ ਮੰਤਰੀ ਦਾ, ਚਾਹੇ ਉਹ ਭਾਰਤ ਦਾ ਚਾਹੇ ਪਾਕਿਸਤਾਨ ਦਾ, ਇੱਕ ਵੀ ਮੰਤਰੀ ਦਾ ਜਵਾਕ ਜੇ ਵਰਦੀ ਪਾ ਕੇ ਬਾਰਡਰ ਦੇ ਉੱਤੇ ਲੜਦਾ ਹੋਏ? ਕਿਸੇ ਦਾ ਨਹੀਂ ਲੜਦਾ। ਅੱਵਲ 'ਚ ਤੇ ਨਾ ਪਾਕਿਸਤਾਨ ਵਾਲੇ ਮੰਤਰੀਆਂ ਦਾ ਜਵਾਕ ਪਾਕਿਸਤਾਨ ਦੇ ਵਿੱਚ ਪੜ੍ਹਦਾ ਹੋਏਗਾ, ਨਾ ਇੱਥੋਂ ਵਾਲਿਆਂ ਦਾ ਇੱਥੇ ਪੜ੍ਹਦਾ ਹੋਏਗਾ। ਉਹ ਪਹਿਲਾਂ ਹੀ ਇਹਨਾਂ ਨੇ ਸੇਫ ਕਰਕੇ ਬਾਹਰ ਕੱਢੇ ਹੁੰਦੇ ਆ।
ਕਿੱਡੀ ਸੋਹਣੀ ਗੱਲ ਕੀਤੀ।
ਇੱਥੇ ਸਿਰਫ ਗਰੀਬਾਂ ਦੇ ਬੱਚੇ ਜਿਨ੍ਹਾਂ ਨੂੰ ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਆਰਮੀ ਦੇ ਵਿੱਚ ਦੇ ਕੇ ਇਹਨਾਂ ਨੂੰ ਮਰਨ ਵਾਸਤੇ ਅੱਗੇ ਭੇਜ ਦਿੱਤਾ ਜਾਂਦਾ ਹੈ। ਯਾਰ ਕਿਉਂ ਕਿਉਂ ਸਾਡੇ ਆਮ ਘਰਾਂ ਦੇ ਨਿਆਣਿਆਂ ਦਾ ਨੁਕਸਾਨ ਕਰਦੇ ਹੋ ਤੁਸੀਂ?
ਸ਼ਹਿਜ਼ਾਦਾ।
ਅਸਲ ਦੇ ਵਿੱਚ ਕਿਉਂ ਨਹੀਂ ਮੰਨਦੇ ਵੀ ਇਹ ਤੁਹਾਡੇ ਆਪਣੇ ਇੰਟੈਲੀਜੈਂਸ ਫੇਲੀਅਰ ਹੁੰਦੇ ਆ? ਤੁਸੀਂ ਆਪ ਦੀਆਂ ਕਰਤੂਤਾਂ ਦੇ ਉੱਤੇ ਪਰਦੇ ਪਾਉਣ ਵਾਸਤੇ ਆਮ ਘਰਾਂ ਦੇ ਨਿਆਣੇ ਮਰਵਾਉਂਦੇ ਹੋ। ਤੁਸੀਂ ਪੈਂਹਠ ਦੇ ਵਿੱਚ ਮਰਵਾਏ ਆ, ਇਕਹੱਤਰ ਦੇ ਵਿੱਚ ਮਰਵਾਏ ਆ, ਹੁਣ ਫਿਰ ਤੁਸੀਂ ਫਿਰ ਦੁਬਾਰਾ ਉਹੀ ਹਾਲਾਤ ਪੈਦਾ ਕਰ ਰਹੇ। ਸੋ ਦੋਸਤੋ, ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਵੀ ਕਿਸੇ ਤਰ੍ਹਾਂ ਦੀ ਕੋਈ ਲੜਾਈ ਲੱਗੇ। ਉਧਰ ਵੀ ਸਾਡੇ ਹੀ ਲੋਕ ਹੈ ਆਪਣੇ ਵਰਗੇ, ਇੱਧਰ ਵੀ ਆਪਣੇ ਵਰਗੇ ਹੀ ਆਮ ਲੋਕ ਹੈ। ਇਹ ਰੌਲਾ ਵੱਡੇ ਪੱਧਰ ਦੇ ਪੋਲੀਟੀਸ਼ੀਅਨਾਂ ਦਾ ਹੈ। ਸੋ ਇਹਦੇ ਵਿੱਚ ਆਪਾਂ ਬਹੁਤੇ ਹਾਈਪਰ ਨਾ ਹੋਈਏ, ਕਿਸੇ ਗੱਲ ਦੇ ਵਿੱਚ ਆਪਾਂ ਇੱਕ ਦੂਜੇ ਮੁਲਕ ਨੂੰ ਮਾੜਾ ਚੰਗਾ ਨਾ ਕਹੀਏ, ਕਿਉਂਕਿ ਅਸਲ ਦੇ ਵਿੱਚ ਗੱਲ ਹੁੰਦੀ ਕੁਝ ਹੋਰ ਹੈ ਤੇ ਉਹ ਦਿਖਾਈ ਕੁਝ ਹੋਰ ਤਰੀਕੇ ਨਾਲ ਜਾਂਦੀ ਹੈ। ਸੋ ਅਸੀਂ ਆਪਣੇ ਚੈਨਲ ਵੱਲੋਂ ਦੋਹੇ ਮੁਲਕਾਂ ਦੇ ਆਮ ਲੋਕਾਂ ਦੀ ਸੁੱਖ ਮੰਗਦੇ ਹਾਂ, ਦੋਹੇ ਮੁਲਕਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਛੇਤੀ ਤੋਂ ਛੇਤੀ ਬਾਰਡਰ ਖੁੱਲਣ, ਆਪਸੀ ਮੇਲ ਮਿਲਾਪ ਸਾਡਾ ਵਧੇ।
ਸਹੀ ਗੱਲ।
ਸੋ ਅੱਜ ਦੀ ਇਹ ਵੀਡੀਓ ਤੁਹਾਨੂੰ
ਬਹੁਤ ਸੋਹਣੀ ਵੀਡੀਓ ਸੀ, ਬਹੁਤ ਸੋਹਣਾ ਵਿਚਾਰ ਸੀ ਸਰਦਾਰ ਜੀ, ਲਵ you.
ਬਹੁਤ ਹੀ ਸੋਹਣਾ। ਸ਼ਹਿਜ਼ਾਦਾ ਭਰਾ, ਸ਼ਹਿਜ਼ਾਦਾ ਭਰਾ।
ਤੇ ਬਾਕੀ ਦੁੱਖ ਹੋਇਆ ਪਹਿਲੇ ਕਿ ਤੁਹਾਨੂੰ ਜਿਹੜੀ ਕਮਿਊਨਿਟੀ ਗਾਈਡਲਾਈਨ ਦੀ ਸਟ੍ਰਾਈਕ ਦਿੱਤੀ ਗਈ ਹੈ। ਬਾਕੀ ਇਹ ਜੀ ਵੇਖੋ ਕਿ ਬਿਲਕੁਲ ਸਹੀ ਕਿਹਾ ਤੁਸਾਂ, ਮਰਨਾ ਉਹਨਾਂ ਨੇ ਹੈ ਜਿਨ੍ਹਾਂ ਵਿਚਾਰਿਆਂ ਨੇ ਸੱਠ ਸੱਤਰ ਹਜ਼ਾਰ ਤਨਖਾਹਾਂ ਤੇ ਵਿਚਾਰੇ ਫੌਜੀ ਨੇ, ਅੱਗੇ ਜਾਂਦੇ ਨੇ, ਬਾਰਡਰਾਂ ਦੇ ਉੱਤੇ ਖਲੋਤੇ ਨੇ। ਇਹਨਾਂ ਨੇ ਸਿਰਫ ਆਰਡਰ ਦੇਣੇ ਨੇ ਜੀ ਉੱਤੋਂ ਬਹਿ ਕੇ, ਇੰਜ ਕਰ ਦੋ, ਉਂਝ ਕਰ ਦੋ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ। ਵੀ ਜਾਂ ਕਰਾਂਗੇ ਨਾ, ਇੰਜ ਕਰ ਦਾਂਗੇ ਤੇ ਫਿਰ ਫੜੋ ਬੰਦੂਕ ਤੇ ਆਓ ਅੱਗੇ, ਸਭ ਤੋਂ ਅੱਗੇ ਖਲੋ, ਮੰਤਰੀਆਂ ਨੂੰ ਸਾਰਿਆਂ ਤੋਂ ਅੱਗੇ ਖਿਲਾਰੋ।
ਹਾਂ, ਅੱਗੇ ਆਓ।
ਇਹਨਾਂ ਨੂੰ ਆਖੋ ਇੱਧਰੋਂ ਵੀ ਇੱਧਰੋਂ ਵੀ ਫੌਜ ਨੂੰ ਪਿੱਛੇ ਕਰ ਦਿਓ, ਕਿਉਂਕਿ ਗੱਲਾਂ ਤੇ ਮਾਰਦੇ ਨੇ ਨਾ
ਆਰਮੀ ਦੇ ਜਿਹੜੇ ਜਨਰਲ। ਹਾਂ।
ਹਾਂ, ਇਹ
ਜਿਹੜੇ ਪਾਰਲੀਮੈਂਟ ਚੋਂ ਟੀਵੀ ਤੇ ਬਹਿ ਕੇ ਇਹ ਜਿਹੜੇ ਗੱਲਾਂ ਮਾਰਦੇ ਨੇ।
ਐਡੇ ਐਡੀਆਂ ਐਡੀਆਂ ਗੱਲਾਂ ਕਰਦੇ ਨੇ ਬਹਿ ਕੇ, ਠੀਕ ਹੈ।
ਹਾਂ, ਕਿ ਸਾਹਿਬ ਜੀ ਦੱਸੋ ਕਿੱਦਾਂ ਅਟੈਕ ਕਰੀਏ,
ਹਾਂ,
ਆਹੋ।
ਕਿੱਧਰਲੇ ਪਾਸੇ ਗੋਲਾ ਮਾਰੀਏ, ਆ ਤੁਸੀਂ ਆ ਕੇ ਸੈੱਟ ਕਰੋ ਖਾਂ ਜ਼ਰਾ ਤੋਪ ਨੂੰ।
ਉਹਨਾਂ ਨੂੰ ਸਰ ਅੱਗੇ ਆਓ, ਉਹਨਾਂ ਨੂੰ ਆਖੋ ਆਓ ਚਲੋ ਬਾਰਡਰ ਦੇ ਉੱਤੇ।
ਹਾਂ।
ਬਲਕਿ ਐਡਾ ਹੀ ਨਾ ਰੌਲਾ ਮਕਾਣਾ, ਕੋਈ ਲੜਾਈ ਹਰ ਬੰਦੇ ਨੂੰ ਮਰਵਾਉਣ ਦੀ ਲੋੜ ਹੀ ਨਹੀਂ ਗੀ।
ਹੂੰ।
ਇੱਧਰੋਂ ਜਿਹੜੇ ਬੋਲਣ ਡਏ ਨੇ ਜਾਂ ਉੱਧਰੋਂ ਜਿਹੜੇ ਬੋਲਣ ਡਏ ਨੇ, ਉਹਨਾਂ ਦੋਵਾਂ ਨੂੰ ਆਹਮਣੇ ਸਾਹਮਣੇ ਕਰੋ, ਠੀਕ ਹੈ?
ਹਾਂ।
ਇਹਨਾਂ ਦੇ ਹੱਥ 'ਚ ਫੜਾਓ ਡੰਡੇ ਸੋਟੇ, ਇੱਕ ਦੂਜੇ ਦਾ ਸਿਰ ਸੁਰ ਪਾੜਨਗੇ ਨਾ, ਫਿਰ ਜਿਹੜਾ ਆਖੇਗਾ ਭਾਈ ਜੀ ਮੈਂ ਮੈਂ ਜਿਹੜਾ ਭੱਜ ਜਾਏਗਾ ਸਮਝ ਲਿਓ ਹਾਰ ਗਿਆ,
ਹਾਂ, ਹਾਰ ਗਿਆ।
ਉਹ ਹਾਰ ਗਿਆ।
ਠੀਕ ਹੈ? ਇਹਨਾਂ ਨੂੰ ਆਖੋ ਵੀ ਕਿ ਮਾਸੂਮਾਂ ਦੇ ਆਪਣੇ ਵਿਚਾਰਿਆਂ ਦੇ ਉਹਨਾਂ ਦੇ ਤੇ ਨਾ ਮਰਵਾਓ ਬੱਚੇ ਤੇ ਪਿਓ ਤੇ, ਕਿਸੇ ਦਾ ਪੁੱਤਰ ਹੈ, ਕਿਸੇ ਦਾ ਪਿਓ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਭਰਾ ਹੈ, ਠੀਕ ਹੈ?
ਸਹੀ ਆ।
ਭੈਣ ਵਿਚਾਰੀ ਭਰਾ ਦੀਆਂ ਰਾਹਾਂ ਵੇਂਹਦੀ ਹੋਏਗੀ, ਬੇਗਮ ਜਿਹੜੀ ਹੈ ਉਹ ਵੇਖੇਗੀ ਕਿ ਮੇਰੇ ਬੰਦਾ ਮੇਰਾ ਸੁਹਾਗ ਜਿਹੜਾ ਉਹਨੇ ਵਾਪਸ ਆਉਣਾ ਹੈ ਜੰਗ ਤੋਂ, ਉਹ ਜੰਗ ਤੇ ਖਲੋਤਾ ਬਾਰਡਰ ਤੇ, ਉਹਦਾ ਦਿਲ ਪਿੱਛੋਂ ਖੁਰਦਰੂ ਖੁਰਦਰੂ ਹੀ ਕਰਦਾ ਰਹੇਗਾ ਕਿ ਪਤਾ ਨਹੀਂ ਕੀ ਬਣਨਾ, ਉਹਨੇ ਮੁੜ ਕੇ ਆਉਣਾ ਵੀ ਹੈ ਕਿ ਨਹੀਂ ਆਉਣਾ।
ਆਹੋ। ਹੂੰ।
ਸਹੀ ਗੱਲ ਆ।
ਇੱਕ ਇੱਕ ਇਨਸਾਨ ਦੇ ਨਾਲ, ਇੱਕ ਇਨਸਾਨ ਨਾਲ ਛੇ ਛੇ ਲੋਕ ਮੁੰ- ਅਹ ਉਹਨਾਂ ਨਾਲ ਜੁੜੇ ਹੁੰਦੇ ਨੇ।
ਜਵਾਕ ਜਿਹੜੇ ਨੇ ਆਪਣੇ ਪਿਓ ਨੂੰ ਉਡੀਕਦੇ ਰਹਿਣਗੇ। ਪੂਰੀ ਫੈਮਿਲੀ, ਪੂਰੀ ਫੈਮਲੀਆਂ ਤਬਾਹ ਹੋ ਜਾਂਦੀਆਂ ਨੇ, ਨਸਲਾਂ ਤਬਾਹ ਹੋ ਜਾਂਦੀਆਂ ਨੇ। ਕਿ ਤੁਸੀਂ ਵੇਖੋ ਕਿ ਬੱਚੇ, ਮਾਸੂਮ ਬੱਚੇ, ਆਪਣੇ ਬੱਚਿਆਂ ਨੂੰ ਸਾਹਮਣੇ ਰੱਖ ਕੇ ਵੇਖੋ ਕਿ ਜਦੋਂ ਅਸੀਂ ਬਾਹਰੋਂ ਘਰ ਆਉਂਦੇ ਹਾਂ ਤੇ ਕਿਵੇਂ ਭੱਜ ਕੇ ਚੰਬੜਦੇ ਨੇ, ਤੇ ਜਿਹੜੇ ਵਿਚਾਰੇ ਫੌਜੀ ਬਾਰਡਰਾਂ ਤੇ ਖਲੋਤੇ ਨੇ ਉਹਨਾਂ ਦੇ ਕੀ ਬੱਚੇ ਕੋਈ ਨਹੀਂ ਗੇ?
ਰਾਜਨੀਤੀ ਦੇ ਵਿੱਚ ਆ ਕੇ ਨਾ ਬੇਹਿੱਸ ਹੋ ਜਾਂਦੇ ਨੇ ਲੋਕ। ਇਹਨਾਂ ਦੇ ਅੰਦਰ ਜਿਹੜੇ ਜਿਗਰ ਆ, ਦਿਲ ਆ, ਉਹ ਖਤਮ ਹੋ ਜਾਂਦਾ, ਲੋਕਾਂ ਦਾ ਅਹਿਸਾਸ ਖਤਮ ਹੋ ਜਾਂਦਾ।
ਅੱਛਾ, ਜਿੰਨੇ ਵੀ ਰਾਜਨੀਤਿਕ ਹੈਗੇ ਨਾ, ਇਹਨਾਂ ਦੀ ਆਪਣੇ ਨਿਆਣਿਆਂ ਦੇ ਨਾਲ, ਆਪਣੇ ਧੀਆਂ ਪੁੱਤਰਾਂ ਨਾਲ ਕੋਈ ਏਡੀ ਖਾਸ ਮੁਹੱਬਤ ਨਹੀਂ ਹੁੰਦੀ। ਇਹ ਉਹੀ ਕਲਚਰ ਸਮਝਦੇ ਆ ਕਿ ਹਾਂ।
ਆਪਣੀਆਂ ਔਲਾਦਾਂ ਬਾਹਰ ਪੜ੍ਹਨ ਡਈਆਂ ਨੇ, ਮੁਲਕੋਂ ਬਾਹਰ ਨੇ, ਸ਼ਰਮ ਨਹੀਂ ਆਉਂਦੀ।
ਹਾਂ।
ਤੇ ਆਪ ਜਿਹੜਾ ਜੀ ਉਧਰੋਂ ਚਲੋ ਇਸ ਟਾਈਮ ਐਗਰੈਸਿਵ ਹੋਇਆ ਮੋਦੀ ਹੈ ਨਾ, ਮੋਦੀ ਨੂੰ ਵੀਰੇ ਨੇ ਕਿਹਾ ਕਿ ਯਾਰ ਕਿਸੇ ਨੂੰ ਵੀ ਮਾੜਾ ਨਾ ਆਖੋ, ਮੋਦੀ ਦੀ ਮੈਂ ਮਿੱਟੀ ਪਲੀਤ ਕਰਨੀ ਕਰਨੀ ਹੈ, ਇਹ ਆਰ ਐਸ ਐਸ ਵਾਲਿਆਂ ਦੀ ਮੈਂ ਕਰਨੀ ਕਰਨੀ ਹੈ, ਹੁਣ ਜੋ ਮਰਜ਼ੀ ਹੋ ਜੇ, ਠੀਕ ਹੈ। ਬੜਾ ਇਹਨਾਂ ਨੂੰ ਪਿਆਰ ਤੇ ਬੜਾ ਕੁਛ ਇਹਨਾਂ ਨੂੰ ਪਿਆਰ ਨਾਲ ਵੇਖ ਲਿਆ ਕਿ ਹਾਂ ਯਾਰ ਕੀ ਮਤਲਬ ਇੱਕ ਚੀਜ਼ ਹੈ ਨਾ, ਆਂਦੇ ਨੇ ਕਿਸੇ ਨੂੰ ਪਿਆਰ ਨਾਲ ਨਾ ਪਿਆਰ ਦੇ ਕੇ ਵੇਖੋ ਕਿ ਉਹ ਤੁਹਾਨੂੰ ਕੀ ਰਿਸਪੌਂਸ ਦਿੰਦਾ। ਇਹਨਾਂ ਨੂੰ ਪਿਆਰ, ਇਹਨਾਂ ਨੂੰ ਹਰ ਚੀਜ਼ ਇਹਨਾਂ ਵਾਸਤੇ ਮਤਲਬ ਕਿ ਯਾਰ, ਲੇਕਿਨ ਐਟ the time ਉਹ ਪਰਖ ਗਾਣਾ ਹੈ ਜਿਹੜਾ ਨਾ, ਪਰਖ ਅਸੀਂ ਗਾਣਾ ਸੁਣਿਆ ਸੀ, ਹੁਣ ਪਰਖ ਹੋਣੀ ਹੈ, ਸਾਡੀ ਵੀ ਪਰਖ ਹੋਣੀ ਹੈ, ਉੱਧਰ ਦੀ ਵੀ ਪਰਖ ਹੋਣੀ ਹੈ
ਹੂੰ। ਫਰਕ ਹੋਣੀ ਹੈ।
ਹੂੰ।
ਕਿ ਅਸੀਂ ਆਪਣੇ ਪੰਜਾਬੀ ਭਰਾਵਾਂ ਨਾਲ ਜੇ ਹੁਣ ਇਸ ਔਖੇ ਟਾਈਮ 'ਚ ਜਦੋਂ ਸਾਡੇ 'ਤੇ ਹਮਲਾ ਹੋਣ ਡਿਆ, ਬੇਸ਼ੱਕ ਉਹਦੇ ਵਿੱਚ ਸਰਦਾਰ ਭਰਾ ਖਲੋਤੇ ਹੋਣ ਫੌਜੀ ਦੇ ਫੌਜੀਆਂ ਦੀਆਂ ਵਰਦੀਆਂ ਦੇ ਵਿੱਚ, ਲੇਕਿਨ ਫੇਰ ਵੀ ਆਪਣੇ ਪੰਜਾਬੀ ਭਰਾਵਾਂ ਵਾਸਤੇ ਪਿਆਰ ਜਿਹੜਾ ਓਨਾ ਹੀ ਰਹਿਣਾ। ਸਾਨੂੰ ਪਤਾ ਕਿ ਉਹਨਾਂ ਨੂੰ ਉਹਨਾਂ ਦੀਆਂ ਮਜਬੂਰੀ ਹੋਏਗੀ, ਉਹਨਾਂ ਨੂੰ ਤੋਂ ਆਰਡਰ ਮਿਲੇ ਹੋਣਗੇ ਤੇ ਉਹ ਵਿਚਾਰੇ ਅੱਗੇ ਆਏ ਨੇ ਨਾ, ਅੱਗੇ ਖਲੋਤੇ ਨੇ,
ਨੌਕਰੀ ਦੇ ਵਿੱਚ, ਨੌਕਰੀ
ਸਹੀ ਗੱਲ।
ਨੌਕਰੀ ਹੈ ਉਹਨਾਂ ਦੀ, ਮਜਬੂਰੀ ਹੈ, ਠੀਕ ਹੈ, ਨਾ ਨਹੀਂ ਕਰ ਸਕਦੇ, ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਪਾਲਣਾ।
ਦੇ ਵਿੱਚ ਨਾ ਨਹੀਂ ਕਰ ਸਕਦੇ।
ਔਰ ਇਹ ਜੰਗ ਜੁੰਗ ਨਹੀਂ ਹੋਣੀ, ਟੂ the point ਗੱਲ ਇਹ ਹੈ ਕਿ ਜਿਵੇਂ ਪਹਿਲੇ ਆਪਾਂ ਨਿਊਜ਼ ਤੇ ਸੁਣੀਦਾ ਹੁੰਦਾ ਸੀ ਨਾ ਜੇ ਐਲ ਓ ਸੀ ਦੇ ਖਿਲਾਫ ਵਰਜ਼ੀ ਹੋ ਰਹੀ ਹੈ, ਇੱਧਰੋਂ ਵੀ ਫਾਇਰਿੰਗ, ਉੱਧਰੋਂ ਵੀ ਫਾਇਰਿੰਗ, ਉਹੀ ਚੀਜ਼ ਹੈ।
ਹਾਂ, ਜੰਗ ਨਹੀਂ।
ਉਸ ਤੋਂ ਅੱਗੇ ਨਾ ਕਿਸੇ ਨੇ ਇੱਕ ਇੰਚ ਵੀ ਪਰਲੇ ਦੇ ਪਾਸੇ ਜਾਣਾ ਤੇ ਨਾ ਉਹ ਇੱਕ ਇੰਚ ਇੱਧਰ ਆਉਣਾ ਉਹਨਾਂ ਨੇ।
ਆਹੋ, ਪਹਿਲੇ ਸੀਜ਼ ਫਾਇਰ ਸੀਗਾ, ਹੁਣ ਉਹ ਸੀਜ਼ ਫਾਇਰ ਹਟਾ ਦਿੱਤਾ ਗਿਆ ਵਾ।
ਬਸ ਇੱਕ ਇਹ ਹੈ ਕਿ ਰਾਜਨੀਤੀ ਹੈ, ਇਹਦੇ ਪਿੱਛੇ ਤੁਸੀਂ ਸਮਝੋ ਇਸ ਗੱਲ ਨੂੰ ਯਾਰ, ਕਿੰਨੇ ਚੀਜ਼ਾਂ ਜਿਹੜੀਆਂ ਨੇ ਹੋਈਆਂ ਨੇ।
ਬਸ ਹੁਣ ਉਹ ਇਹੀ ਆ ਕਿ ਮਾਰੀ ਜਾਓ।
ਅਗਰ ਅਕਲ ਰੱਖਦੇ ਹੋ ਤੇ ਵੇਖੋ, ਇੱਕ ਇੰਟਰਨੈਸ਼ਨਲ ਅਮਰੀਕਾ ਇੱਧਰ ਉੱਧਰ ਹਰ ਪਾਸੇ, ਠੀਕ ਹੈ, ਇਜ਼ਰਾਈਲ ਤੇ ਫਲਸਤੀਨ ਦੀ, ਮਤਲਬ ਜਿਵੇਂ ਫਲਸਤੀਨ ਨਾਲ ਹੋਣ ਡਿਆ ਸੀ, ਹਰ ਕੋਈ ਈਰਾਨ ਵੀ ਆਵਾਜ਼ ਚੁੱਕਣ ਡਿਆ, ਸਾਰੇ ਜਿਹੜੇ ਨੇ ਆਵਾਜ਼ ਚੁੱਕਣ ਡੇ ਹਨ, ਮੁਸਲਮ ਮੁਲਕ ਵੀ ਆਵਾਜ਼ ਚੁੱਕਣ ਡੇ ਸਨ ਇਹਦੇ ਵਾਸਤੇ, ਠੀਕ ਹੈ। ਲੇਕਿਨ ਇਹਨਾਂ ਨੇ ਇਸ ਸਾਰੀ ਸਿਚੁਏਸ਼ਨ ਨੂੰ ਇੱਧਰ ਇੱਕ ਉਲਝ ਉਲਝਾ ਤਾ ਇਹਦੇ ਵਿੱਚ ਕਿ ਪਾਕਿਸਤਾਨ ਤੇ ਨੂੰ ਇੱਧਰ ਲਾਈ ਰੱਖੋ, ਪਾਕਿਸਤਾਨ ਐਟਮੀ ਤਾਕਤ ਹੈ, ਇਹਨੂੰ ਦੂਸਰਿਆਂ ਦੇ ਪਾਸੇ ਨਾ ਜਾਣ ਦਿਓ, ਇਹਨੂੰ ਇੱਧਰ ਫਸਾਈ ਰੱਖੋ। ਇਹਦੇ ਬੈਨੀਫਿਟ ਤਿੰਨ ਚਾਰ ਬੈਨੀਫਿਟ ਹੋ ਗਏ ਜੀ। ਇੱਧਰ ਇੰਡੀਆ ਦੇ ਵਿੱਚ ਮੋਦੀ ਨੂੰ ਵੋਟਾਂ ਲੈਣ ਵਾਸਤੇ ਮਿਲ ਗਈ ਜੀ, ਵੋਟਾਂ ਵਾਸਤੇ ਸਿੰਪਥੀ ਕਹਿ ਲਓ ਜਾਂ ਕਹਿ ਲਓ ਜੀ ਜਿਹੜੇ ਹਿੰਦੂਤਵਾ ਨੇ ਉਹ ਹੁਣ ਮੋਦੀ ਦੀ ਸਪੋਰਟ ਹੋਰ ਕਰਨਗੇ। ਜਿਨ੍ਹਾਂ ਨੇ ਐਤਕਾਂ ਵੋਟਾਂ ਨਹੀਂ ਸਨ ਦਿੱਤੀਆਂ, ਉਹ ਵੀ ਸੋਚਣਗੇ ਕਿ ਨਹੀਂ ਵੀ ਮੋਦੀ ਨੂੰ ਦਵੋ, ਵੋਟ ਦਵੋ, ਠੀਕ ਹੈ।
ਹਾਂ, ਇਹ ਡਰਦਾ ਨਹੀਂ ਹੈਗਾ, ਜੰਗ ਤੋਂ ਡਰਦਾ ਨਹੀਂ ਹੈਗਾ।
ਇਹਨੇ ਪਾਕਿਸਤਾਨ ਨਾਲ ਇੰਜ ਕਰਤਾ, ਇਹਨੇ ਪਾਕਿਸਤਾਨ ਨੂੰ ਇੰਜ ਕਰਤਾ, ਇੰਜ ਕਰਤਾ, ਇਹਨੂੰ ਵੋਟਾਂ ਦੇਣੀਆਂ ਨੇ ਉਹਦੇ ਪਿੱਛੇ। ਮੋਦੀ ਨੂੰ ਉਹਦੀ ਪੋਲੀਟੀਕਲੀ ਸਪੋਰਟ ਮਿਲ ਗਈ, ਮੋਦੀ ਨੇ ਉਹਦਾ ਬੈਨੀਫਿਟ ਲੈ ਲਿਆ। ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੇਖੀਏ ਤੇ ਸਾਰੀ ਦੁਨੀਆ ਦਾ ਮੀਡੀਆ ਜਿਹੜਾ ਹੁਣ the two nuclear armed forces on the border clashes, ਇਹ ਉਹ, ਮਤਲਬ ਹਰ ਪਾਸੇ ਇਹੀ ਚੱਲੀ ਜਾਂਦਾ ਕਿ ਦੋ ਨਿਊਕਲੀਅਰ ਕੰਟਰੀ ਜਿਹੜੇ ਨੇ ਉਹ ਆਪਸ ਦੇ ਵਿੱਚ ਗੁੱਥਮ ਗੁੱਥਾ ਹੋਣ ਲੱਗੇ ਨੇ, ਉਹ ਆਪਸ ਦੇ ਵਿੱਚ ਲੜਨ ਲੱਗੇ ਨੇ। ਉਧਰੋਂ ਧਿਆਨ ਹਟਾ ਦਿੱਤਾ, ਉਧਰ ਕੀ ਹੋਣ ਡਿਆ ਕੋਈ ਨਹੀਂ ਪੁੱਛਣ ਡਿਆ, ਕੋਈ ਨਹੀਂ ਚਲਾਣ ਡਿਆ।
ਉਧਰੋਂ ਚਾਈਨਾ ਤੇ ਰੂਸ ਆਪਣਾ ਅਸਲਾ ਵੇਚੀ ਜਾ ਰਿਹਾ, ਧੜਾ ਧੜ ਵੇਚੀ ਜਾ ਰਿਹਾ ਵਾ ਪਾਕਿਸਤਾਨ।
ਪਾਕਿਸਤਾਨ ਨੂੰ ਚਾਈਨਾ ਜਿਹੜਾ ਜੀ ਮਿਜ਼ਾਈਲ ਆਉਣ ਡਏ ਨੇ, ਲੇਟੈਸਟ ਟੈਕਨੋਲੋਜੀ ਦੇ ਤਿਆਰੇ ਆਉਣ ਡੇ ਨੇ, ਜੈਟਸ ਆਉਣ ਡਏ ਨੇ, ਕਿ ਚਾਈਨਾ ਜਿਹੜਾ ਉਧਰੋਂ ਨਹੀਂ ਲੜ ਸਕਦਾ? ਪਾਕਿਸਤਾਨ ਨੂੰ ਆਖਿਆ ਵੀ ਤੁਸੀਂ ਠੀਕ ਹੋ, ਹਰੇ ਚਲੋ ਲੜਾਈ ਹੋਏਗੀ, ਉਹਦੇ ਪਤਾ ਨਹੀਂ ਉਹਨੇ ਲੜਨਾ ਕਿ ਨਹੀਂ ਲੜਨਾ, ਉਧਰੋਂ ਹਮਲਾ ਹੋਣਾ ਜਾਂ ਨਹੀਂ ਹੋਣਾ, ਲੇਕਿਨ ਅਬਲ ਅਸੀਂ ਤਾਂ ਇਹੀ ਦੁਆ ਮੰਗਦੇ ਹਾਂ ਕਿ ਨਾ ਹੋਵੇ ਭਾਈ, ਕਿ ਅੱਲਾ ਕਰੇ ਜੰਗ ਸੋਲਿਊਸ਼ਨ ਕੋਈ ਨਹੀਂ।
ਅੱਲਾ ਕਰੇ ਨਾ ਹੋਵੇ ਭਾਈ।
ਲੇਕਿਨ ਚਾਈਨਾ ਕੀ ਇਹ ਵੇਚੀ ਜਾਣ ਡਿਆ, ਵੇਚੀ ਜਾਣ ਡਿਆ। ਉਧਰੋਂ ਰੂਸ ਜਿਹੜਾ ਉਹ ਵੇਚੀ ਜਾਣ ਡਿਆ, ਉਧਰੋਂ ਅਮਰੀਕਾ ਜਿਹੜਾ ਉਹ ਵੀ ਆਪਣੇ ਹਥਿਆਰ ਵੇਚਣ ਡਿਆ। ਮਤਲਬ ਸਾਰਿਆਂ ਨੂੰ ਤੇ ਆਪਣੀ ਲੱਗੀ ਹੈ ਕਿ ਜੀ ਸਾਡਾ ਚੀਜ਼ਾਂ ਵਿਕ ਜਾਣ, ਸਾਡੀਆਂ ਵਿਕ ਜਾਣ, ਸਾਡੀਆਂ ਵਿਕ ਜਾਣ।
ਸੇਲ ਲਾਈ ਹੋਈ ਆ ਭਾਈ, ਉਹਨਾਂ ਨੇ ਸੇਲ ਲਾਈ ਹੋਈ ਆ। ਪਾਕਿਸਤਾਨ ਤੇ ਇੰਡੀਆ ਲੁੱਟੀ ਜਾ ਰਿਹਾ ਸੇਲ ਮੇਲਾ ਇਸ ਟਾਈਮ ਨਾ।
ਬਾਕੀ ਅਸੀਂ ਕਈ ਵਾਰੀ ਇਹ ਆਂਦੇ ਸਾਂ ਕਿ ਕਈ ਵਾਰੀ ਵੀਡੀਓ ਵਿੱਚ ਤੁਸੀਂ ਸੁਣਿਆ ਹੋਣਾ ਕਿ ਅਸੀਂ ਬੱਬੂ ਵੀਰੇ ਇਹ ਗੱਲ ਕਰਦੇ ਹੁੰਦੇ ਆ ਕਿ ਪਾਕਿਸਤਾਨ ਜਿਹੜਾ ਡਿਫੈਂਸ ਦੇ ਉੱਤੇ ਯਾਰ ਇੰਨਾ ਖਰਚਾ ਕਰੀ ਜਾਂਦਾ, ਇੰਜ ਕਿਹੜੀ ਲੋੜ ਹੈ ਕਰਨ ਦੀ, ਸਾਨੂੰ ਮਤਲਬ ਇਕਨੋਮੀ ਆਪਣੀ ਠੀਕ ਕਰੇ। ਲੇਕਿਨ ਪਾਕਿਸਤਾਨ ਨੇ ਪਾਕਿਸਤਾਨ ਨੇ ਇਸੇ ਦਿਨ ਵਾਸਤੇ, ਉਹਨੂੰ ਪਤਾ ਹੈ ਕਿ ਪਰਲੇ ਪਾਸੇ ਜਿਹੜਾ ਹੈ ਉਹ ਚੂੜਾ ਬੰਦਾ ਬੈਠਾ ਹੈ, ਮੋਦੀ ਹੈ,
ਸਭ ਤੋਂ ਪਹਿਲੇ ਤਾਂ ਮਈਸ਼ਤ ਮਜ਼ਬੂਤ ਕਰਨਗੇ।
ਹਾਂ,
ਪਰਲੇ ਪਾਸੇ ਬੀਜੇਪੀ ਦੀ ਉਹ ਹੈ, ਸਾਨੂੰ ਆਪਣਾ ਸਟਰੋਂਗ ਰੱਖਣਾ ਪੈਣਾ, ਇਹਨਾਂ ਦਾ ਨਹੀਂ ਪਤਾ ਕਿਹੜੇ ਟਾਈਮ ਅੱਖਾਂ ਵਹਾਣ ਲੱਗ ਪੈਣ।
ਹਾਂ,
ਔਰ ਅੱਜ ਅਸੀਂ ਇਹਨੇ ਸਹੀ ਕੀਤਾ।
ਸਹੀ ਹੈ, ਸਹੀ
ਬੇਸ਼ੱਕ ਇਕਨੋਮੀ ਸਾਡੀ ਡਾਵਾਂ ਡੋਲ ਹੈ, ਲੇਕਿਨ ਠੀਕ ਹੈ, ਆਪਣਾ ਸਟਰੋਂਗ ਤੇ ਆਪਣੇ ਡਿਫੈਂਸ ਤੇ ਪੈਸੇ ਲਾਏ ਨੇ, ਆਪਣੇ ਵੈਪਨਸ ਦੇ ਉੱਤੇ ਪੈਸੇ ਲਾਏ ਨੇ। ਕਮ ਸੇ ਕਮ ਪਰਲਿਆਂ ਨੂੰ ਵੀ ਪਤਾ ਹੋਣਾ ਚਾਹੀਦਾ, ਉਹਨਾਂ ਨੂੰ, ਮੋਦੀ ਨੂੰ ਪਤਾ ਹੋਣਾ ਚਾਹੀਦਾ ਕਿ ਛੇਤੀ।
ਮੋਦੀ ਵਰਗਿਆਂ ਨੂੰ ਮੋਦੀ ਵਰਗਿਆਂ ਨੂੰ ਮੱਥਾ ਦੇ ਸਕਦੇ ਆ, ਇੰਨਾ ਕੁ ਹੈਗਾ ਵਾ।
ਬਾਕੀ ਰੱਬ ਸੋਹਣਾ ਯਾਰ ਅਮਨ ਸ਼ਾਂਤੀ ਰੱਖੇ, ਸਕੂਨ ਹੋਣਾ ਚਾਹੀਦਾ ਦੋਵਾਂ ਪਾਸੇ। ਕਿੱਡਾ ਸੋਹਣਾ ਮਾਹੌਲ ਬਣ ਗਿਆ ਸੀ, ਪੰਜਾਬੀ ਸੰਗਤਾਂ ਆਉਣ ਡਈਆਂ ਸਨ ਪਾਕਿਸਤਾਨ ਦੇ ਵਿੱਚ, ਇੱਧਰੋਂ ਪੰਜਾਬੀ ਲਹਿਰ ਵਾਲੇ ਨਾਸਰ ਢਿੱਲੋਂ ਹੋਣੀ ਸਾਰੇ ਇੱਕ ਵੀਡੀਓ ਬਣਾਉਣ ਡੇ ਸਨ, ਪਰਿਵਾਰਾਂ ਨੂੰ ਜੋੜਨ ਡੇ ਸਨ, ਵੀਡੀਓ ਵੇਖੀ ਦੇ ਸਨ, ਮਤਲਬ ਮਾਣ ਹੁੰਦਾ ਸੀ, ਮਜ਼ਾ ਆਉਂਦਾ ਸੀ ਕਿ ਯਾਰ ਹਾਂ ਕਿੱਡਾ ਸੋਹਣਾ ਮਾਹੌਲ ਜਿਹੜਾ ਦੋਵੇਂ ਪੰਜਾਬਾਂ ਦੇ ਵਿੱਚ ਬਣ ਗਿਆ।
ਹਾਏ, ਸਹੀ ਗੱਲ ਆ।
ਅਤੇ ਜਿਹੜਾ ਕਿ ਪੰਜਾਬ ਤੋੜਿਆ ਗਿਆ ਸੀ, ਉਹਦੀ ਯੂਨਿਟੀ ਜਿਹੜੀ ਸੀ ਉਹ ਮਤਲਬ ਉਹ ਰੱਬ ਸੋਹਣਾ ਇਸ ਯੂਨਿਟੀ ਨੂੰ ਬਣਾਈ ਰੱਖੇ ਜੀ, ਇਸ ਏਕਤਾ ਨੂੰ ਬਣਾਈ ਰੱਖੇ। ਆਪਾਂ ਇਹ ਇਹ ਏਕਤਾ ਨਹੀਂ ਤੋੜਨੀ। ਅਤੇ ਬਾਕੀ ਇਹ ਆ ਕਿ ਅਗਰ ਇੰਡੀਆ ਮੋਦੀ ਪਾਣੀ ਬੰਦ ਕਰੇਗਾ ਤਾਂ ਟਾਈਮ ਲੱਗੇਗਾ, ਠੀਕ ਹੈ, ਉਹ ਕੋਈ ਪੰਦਰਾਂ ਵੀਹ ਸਾਲ ਉਹਨੂੰ ਲੱਗ ਜਾਣੇ ਨੇ ਕਮ ਸੇ ਕਮ। ਬਾਕੀ ਇਹ ਵੇਖੋ ਜੀ ਕੀ ਲੱਭੇਗਾ, ਉਹ ਫਿਰ ਜ਼ਾਹਰ ਹੈ ਫਿਰ ਵਾਰ ਵੱਲ ਨੂੰ ਹੀ ਜਾਣ ਡਿਆ ਨਾ ਮਾਮਲਾ ਜਿਹੜਾ, ਉੱਧਰ ਨੂੰ ਲੈ ਕੇ ਜਾਏਗਾ। ਲੇਕਿਨ ਇਹ ਦੁਆ ਕਰੋ, ਅਰਦਾਸ ਕਰੋ, ਆਪਣੇ ਬੱਚੇ ਫੁੱਲਾਂ ਵਰਗੇ ਬੱਚੇ, ਉਹਨਾਂ ਦੇ ਫਿਊਚਰ ਬਾਰੇ ਸੋਚੋ, ਤੁਸੀਂ ਵੀ ਸੋਚੋ, ਜਿਹੜੇ ਤੁਹਾਡੇ ਜਵਾਕ ਨੇ ਉਹ ਸਾਡੇ ਜਵਾਕ ਨੇ, ਜਿਹੜੇ ਸਾਡੇ ਨੇ ਉਹ ਤੁਹਾਡੇ ਨੇ, ਛੋਟੇ ਛੋਟੇ ਬੱਚੇ ਨੇ, ਠੀਕ ਹੈ। ਅਤੇ ਆਪਾਂ ਇਹਨਾਂ ਮਾਸੂਮਾਂ ਨੂੰ ਜਿਹੜਾ ਹੈ ਉਹਨਾਂ ਦਾ ਫਿਊਚਰ ਜਿਹੜਾ ਕਮ ਸੇ ਕਮ ਉਹ ਨਾ ਦਾਅ 'ਤੇ ਲਾਈਏ। ਅਤੇ ਰੱਬ ਸੋਹਣਾ, ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ। ਆ ਵੇਖ ਲਓ ਕਿ ਹੁਣੇ ਕੈਨੇਡਾ ਅਤੇ ਅਮਰੀਕਾ ਦੇ ਜਿਹੜੇ ਬਾਰਡਰ ਨੇ ਸਾਂਝੇ ਹੀ ਨੇ, ਕੋਈ ਚੱਕਰ ਹੀ ਕੋਈ ਨਹੀਂ ਗਾ ਹੈ।
ਆਏ ਸਹੀ ਗੱਲ ਆ ਯਾਰ, ਕੋਈ ਚੱਕਰ ਹੀ ਕੋਈ ਨਹੀਂ ਹੈਗਾ।
ਅਤੇ
ਇੱਦਾਂ ਲਾਈਨ ਲੱਗੀ ਹੋਈ ਆ, ਤੁਸੀਂ ਇੱਧਰੋਂ ਉੱਧਰ ਚੱਲ ਜਾਓ, ਉੱਧਰ ਇੱਧਰ ਚੱਲ ਜਾਓ,
ਬਾਈ ਰੋਡ ਤੁਸੀਂ ਜਾ ਸਕਦੇ
ਆ ਅਮਰ
ਰੌਲਾ ਹੀ ਕੋਈ ਨਹੀਂ।
ਹੋ।
ਆ ਹੁਣ ਕਿੰਨਾ ਕਲੈਸ਼ ਜਿਹਾ ਪਿੱਛੇ ਜਿਹੇ ਹੋ ਗਿਆ ਸੀ ਦੋਵਾਂ ਦਾ, ਕਿ ਜਦੋਂ ਟਰੰਪ ਨੇ ਆਖਿਆ ਜੀ ਤੁਸੀਂ ਮਤਲਬ ਟੈਰਿਫ ਲਾ ਦਿੱਤਾ ਕੈਨੇਡਾ 'ਤੇ, ਯੇ ਵੋ, ਉਹਦਾ ਰਿਸਪੌਂਡ ਕੀਤਾ, ਲੇਕਿਨ ਲੋਕਾਂ ਨੂੰ
ਉਹਨੇ ਬਾਈ ਇੱਥੇ ਤੱਕ ਕਿਹਾ ਕਿ ਕੈਨੇਡਾ ਨੂੰ ਕਿਹਾ ਕਿ ਤੁਸੀਂ ਸਾਡੀ ਰਿਆਸਤ ਬਣ ਜਾਓ।
ਹਾਂ ਰਿਆਸਤ ਬਣ ਜਾਓ।
ਹਾਲਾਂਕਿ ਸਾਊਥ ਕੋਰੀਆ ਤੇ ਨਾਰਥ ਕੋਰੀਆ ਦਾ ਇੱਟ ਕੁੱਤੇ ਦਾ ਵੈਰ ਆ ਆਪਸ ਦੇ ਵਿੱਚ, ਠੀਕ ਆ, ਔਰ ਉਹਨਾਂ ਦਾ ਵੀ ਬਾਰਡਰ ਨਾ ਆਹ ਤਾਰਾਂ ਵਾਲਾ ਨਹੀਂ ਹੈਗਾ।
ਯਾਰ ਚੀਜ਼ਾਂ ਇਹ ਨੇ ਕਿ ਅਸੀਂ ਸ਼ੁਰੂ ਤੋਂ ਜੰਮੇ ਹਾਂ ਇਸ ਦੋਵਾਂ ਦੇਸ਼ਾਂ ਦੇ ਵਿੱਚ।
ਹੂੰ
ਅਸੀਂ ਸਾਨੂੰ ਮੀਡੀਆ ਨੇ ਸਾਨੂੰ ਹਰ ਥਾਂ ਮਤਲਬ ਇਹਨਾਂ ਨੇ ਨਾ ਇੱਕ ਦੂਜੇ ਦਾ ਨੈਗੇਟਿਵ ਹੀ ਵਿਖਾਇਆ ਬਈ ਫਲਾਣੇ ਦੇ ਵਿੱਚ ਇੰਝ ਜੇ, ਉਸ ਮੁਲਕ 'ਚ ਇੰਝ ਜੇ, ਉਸ ਮੁਲਕ 'ਚ ਇੰਝ ਹੈ।
ਹੂੰ ਐਵੇਂ ਹੀ ਆ।
ਕਿਸੇ ਨੇ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ ਕਿ ਪੋਜ਼ੀਟਿਵ ਦੋਵਾਂ ਪਾਸਿਆਂ ਦਾ ਵੇਖੀਏ। ਅਸੀਂ ਜੇ ਪੋਜ਼ੀਟਿਵ ਉੱਧਰ ਦਾ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡੇ ਹੁਣ ਚੈਨਲ ਜਿਹੜੇ ਨੇ ਜੀ ਉਹ ਬੰਦ ਕੀਤੇ ਜਾਣ ਡਏ ਨੇ। ਕਰ ਲਓ, ਕੀ ਕਰ ਲਓਗੇ? ਸਾਨੂੰ ਪਤਾ ਸਾਡੇ ਪੰਜਾਬੀ ਭਰਾ ਸਾਡੇ ਨਾਲ ਨੇ। ਅਸੀਂ ਉਸ ਤੋਂ ਪਹਿਲੇ ਚੈਨਲ ਹਰੇ ਸਾਡੇ ਚੈਨਲ ਬੰਦ ਨਹੀਂ ਸਨ ਹੋਏ, ਹਰੇ ਚੱਲਣ ਡਏ ਸਨ, ਕਮੈਂਟ ਇਹ ਉਹ ਕਿ ਬੰਦ ਹੋ ਜਾਣਗੇ। ਲੇਕਿਨ ਜਦੋਂ ਜੰਗ ਤੁਸੀਂ ਸਾਡੇ ਨਾਲ ਮਤਲਬ ਮੋਦੀ ਸਾਡੇ 'ਤੇ ਹਮਲਾ ਕਰੇਗਾ ਤੇ ਅਸੀਂ ਮੋਦੀ ਦੀ ਬਹਿ ਕੇ ਤਾਰੀਫ ਕਰਾਂਗੇ? ਅਸੀਂ ਲਾਹਨਤ ਨਹੀਂ ਭੇਜਦੇ ਮੋਦੀ 'ਤੇ, ਅਸੀਂ ਲਾਹਨਤ ਨਹੀਂ ਭੇਜਦੇ, ਠੀਕ ਹੈ।
ਸਹੀ ਗੱਲ ਆ।
ਅਸੀਂ ਉਸ ਤੋਂ ਪਹਿਲਾਂ ਬਾਈਕਾਟ ਕਰਤਾ ਮੋਦੀ ਦਾ ਕਿ ਅਸੀਂ ਮੋਦੀ ਦੇ ਅਤੇ ਬੀ ਜੇ ਪੀ ਦੀਆਂ ਕੋਈ ਵੀ ਵੀਡੀਓ ਜਿਹੜੀ ਇਹਨਾਂ ਦੀ ਫੇਵਰ ਦੀ ਹੈ ਅਸੀਂ ਉਹਨੂੰ ਪ੍ਰਮੋਟ ਨਹੀਂ ਕਰਨਾ, ਅਸੀਂ ਉਹਨੂੰ ਨਹੀਂ ਵੇਖਣਾ।
ਲੱਗ ਪਤਾ ਜਾਏਗਾ। ਹੁਣ ਥੱਲੇ ਉਹ ਆ ਕੇ ਕਮੈਂਟ ਤੇ ਕਰਦੇ ਨੇ ਨਾ, ਤੁਹਾਡਾ ਇਹ ਬੰਦ ਹੋ ਗਿਆ, ਤੁਹਾਡਾ ਉਹ ਬੰਦ ਹੋ ਗਿਆ, ਕੋਈ ਕੰਮ ਲੱਭ ਲਓ, ਕੋਈ ਇੰਜ ਕਰ ਲਓ। ਸਾਡੇ ਪੰਜਾਬੀ ਭਰਾ ਸਾਡੇ ਨਾਲ ਖਲੋਤੇ ਨੇ। ਜੇ ਅਸੀਂ ਅੱਜ ਮੈਂ ਚੈਨਲ ਬਣਾਵਾਂ, ਬੰਦ ਬੇਸ਼ੱਕ ਹੋ ਜਾਏ ਇੰਡੀਆ ਦੇ ਵਿੱਚ, ਅੱਜ ਚੈਨਲ ਬਣਾਵਾਂ, ਅੱਗੇ ਕਿੰਨੇ ਚੈਨਲ ਬੰਦ ਹੋਏ ਨੇ, ਕਿੰਨੇ ਨਵੇਂ ਬਣਾ ਲਏ, ਠੀਕ ਹੈ।
ਗਿਣਤੀ 'ਚ ਨਹੀਂ ਆਉਂਦੇ ਜਿੰਨੇ ਚੈਨਲ ਬੰਦ ਹੋ ਗਏ।
ਚੱਕਰ ਹੀ ਕੋਈ ਨਹੀਂ, ਸਾਨੂੰ ਪੰਜਾਬੀ ਭਰਾਵਾਂ ਦੇ ਮਾਣ ਹੀ ਐਡਾ ਕਿ ਇੱਧਰੋਂ ਚੈਨਲ ਬੰਦ ਹੋਏ, ਉੱਧਰੋਂ ਬਣਾਈਏ ਤੇ ਸਾਰੇ ਆ ਜਾਂਦੇ ਨੇ ਵੀ ਇਕੱਠੇ ਹੋ ਕੇ ਭਰਾਵਾਂ ਦਾ
ਆਹੋ,
ਸਹੀ ਗੱਲ ਆ, ਬਿਲਕੁਲ।
ਮਤਲਬ ਇਹ ਚੈਨਲ ਹੈ, ਇੰਨਾ ਮਾਣ ਹੈ ਸਾਨੂੰ ਆਪਣੇ ਭਰਾਵਾਂ ਦੇ। ਲੇਕਿਨ ਮੈਂ ਅੱਜ ਚੈਨਲ ਬਣਾਵਾਂ ਨਾ, ਮੋਦੀ ਦੀ ਮਿੱਟੀ ਪਲੀਤ ਕਰਨ ਵਾਲੇ ਚੈਨਲ ਵੀ ਹੈ ਨੇ। ਧਰੁਵ ਰਾਠੀ ਦਾ ਕਿਉਂ ਨਹੀਂ ਕਰਦੇ ਪਏ? ਕਰੋ ਪਿਓ ਦਾ, ਉਸ ਪਿਓ ਦਾ ਵੀ ਕਰੋ ਨਾ ਬੰਦ। ਉਹ ਤੇ ਤੁਹਾਡੀ ਲਾਂਦਾ ਕਲਾਸ ਚੰਗੀ, ਉਹ ਕਿਲਾਇਆ ਹੈ ਕੁੜੀ, ਬੜੇ ਸੋਹਣੇ ਉਹ ਮੋਦੀ ਦੀ ਢਿਬਰੀ ਟੈਟ ਕਰਦੀ ਹੈ, ਠੀਕ ਹੈ।
ਉਹਦਾ ਨਹੀਂ ਕਰਦੇ ਪਏ।
ਵੀਡੀਓ ਕਿ ਸਾਨੂੰ ਨਹੀਂ ਪਤਾ, ਅਸੀਂ ਉਹਨਾਂ ਵੀਡੀਓ ਦੇ ਉੱਤੇ ਰਿਵਿਊਜ਼ ਦੇ ਕੇ ਮੋਦੀ ਦਾ ਜਿਹੜਾ ਕਾਲਾ ਚਿਹਰਾ ਸਾਰੀ ਦੁਨੀਆ ਨੂੰ ਨਹੀਂ ਵਿਖਾ ਸਕਦੇ? ਅਸੀਂ ਆਰ ਐਸ ਐਸ ਦਾ ਏਜੰਡਾ ਨਹੀਂ ਵਿਖਾ ਸਕਦੇ? ਵਿਖਾ ਸਕਣੇ ਹਾਂ ਅਸੀਂ ਵੀ। ਲੇਕਿਨ ਅਸੀਂ ਸ਼ੁਰੂ ਤੋਂ ਹੀ ਪੀਸ ਵਾਲੇ ਪਾਸੇ ਨੂੰ ਟੁਰੇ ਹਾਂ, ਅਮਨ ਵਾਲੇ ਪਾਸੇ ਨੂੰ ਟੁਰੇ ਹਾਂ, ਪਿਆਰ ਵਾਲੇ ਪਾਸੇ ਨੂੰ ਟੁਰੇ ਹਾਂ ਕਿ ਚਲੋ ਯਾਰ ਨਫ਼ਰਤ ਤੇ ਸਾਰੇ ਹੀ ਵੰਡਣ ਡਏ ਨੇ, ਕੋਈ ਪਿਆਰ ਵੰਡੋ, ਇੱਕ ਦੂਜੇ ਦੇ ਵਿੱਚ ਪਿਆਰ ਵਧਾਓ। ਮੀਡੀਆ ਦੇ ਉੱਤੇ ਤੇ ਅੱਗੇ ਹੀ ਬੜੀ ਨਫ਼ਰਤ ਹੈ, ਬੜਾ ਮਤਲਬ ਇੰਤਸ਼ਾਰ ਹੈ, ਤੇ ਅਸੀਂ ਪਿਆਰ ਕਿਉਂ ਨਾ ਵੰਡ ਕੇ ਵੇਖ ਲਈਏ।
ਬਿਲਕੁਲ ਐਵੇਂ ਹੀ ਹੈ।
ਉਹ ਬੰਦਾ ਗੋਬਰ ਆਰੀਓ ਦੀ ਵੀਡੀਓ ਲਾ ਕੇ ਉਹਨੂੰ ਜੁੱਤੀਆਂ ਮਾਰਨੀਆਂ ਚਾਹਵੇ ਤੇ ਮੈਂ ਕਹਿੰਦਾ ਮੁੱਕਦਾ ਹੀ ਨਹੀਂ ਉਹ।
ਮੈਂ ਕਹਿੰਦਾ ਮੈਂ ਉਦਣ ਮੈਂ ਉਦਣ ਵੀਡੀਓ ਵੇਖੀ, ਇੱਕ ਪਾਕਿਸਤਾਨੀ ਨੇ ਨਾ ਉਹ ਸ਼ਾਰਟ ਬਣਾਈ ਸੀ, ਉਹ ਮੇਜਰ ਗੋਬਰ ਆਰੀਆ ਜਿਹੜਾ ਉਹ ਲੱਗਾ ਸੀ ਜੀ, ਹਮ ਐਸੇ ਕਰ ਦੇਂਗੇ, ਐਸੇ ਕਰ ਦੇਂਗੇ। ਉਹਨੇ ਇੰਝ ਜੁੱਤੀ ਨਾਲ ਨਾ ਇੰਝ ਪੜਕ ਕਰਕੇ, ਬੜੀ ਅੱਛੀ ਇਫੈਕਟ, ਇੰਝ ਥੱਲੇ ਕਰਕੇ ਝਾੜ ਕੇ ਸਾਈਡ ਤੇ ਸੁੱਟ ਦਿੰਦਾ ਉਹਨੂੰ।
ਹੂੰ ਹੂੰ
ਹਾਂ,
ਵੇਖੀ ਹੋਣੀ ਤੁਸੀਂ, ਬੜੀ ਵਾਇਰਲ ਹੋਣ ਡਈ ਸੀ।
ਹਾਂ, ਮੈਂ ਲੈਣ ਮੈਂ ਲੈਣ ਜਾਣਾ।
ਟੱਕ ਕਰਕੇ ਬਾਹਰ ਉਹ ਉਹ ਜਾਂਦਾ ਪਿਆ ਜੀ।
ਕਿਹਨੂੰ ਮੋਦੀ ਨੂੰ ਲੈਣ ਜਾਣਾ?
ਹਾਂ,
ਮੋਦੀ ਦੀ ਕਾਲ ਆ ਗਈ ਉਹਨੂੰ।
ਕਿਹਨੂੰ ਮੋਦੀ ਨੂੰ ਲੈਣ ਜਾਣਾ ਕਿ ਗੋਬਰ ਆਰੀਆ ਨੂੰ? ਆਂਦਾ ਨਾ ਇਹਨਾਂ ਨੂੰ ਲੈ ਕੇ ਆਓ, ਮੈਂ ਨਾ ਸਾਨੂੰ ਇਜਾਜ਼ਤ ਮਿਲੇ ਮੈਂ ਗੋਬਰ ਆਰੀਆ ਨੂੰ ਲੈ ਕੇ ਆਵਾਂ।
ਜਾ ਰਹੇ, ਮੋਟਰਸਾਈਕਲ ਤੇ ਬਿਠਾ ਕੇ ਲਿਆਉਂਗਾ ਇਹਨੂੰ।
ਮੋਟਰਸਾਈਕਲ ਤੇ ਨਹੀਂ, ਇਹਨੂੰ ਸਾਈਕਲ ਉੱਥੋਂ ਦਾਂ, ਬਗੈਰ ਗੱਦੀ ਵਾਲਾ, ਬਗੈਰ ਕਾਠੀ ਵਾਲਾ ਪਿੱਛੋਂ।
ਹੂੰ, ਇਹਨੂੰ ਕਹਿਣਾ ਚਲਾ।
ਇਹਨੂੰ ਆਖਾਂਗੇ ਚਲਾ, ਤੇ ਜਦੋਂ ਉੱਥੋਂ ਲੈ ਕੇ ਤੇ ਇੱਥੇ ਤੱਕ ਇਹਨੂੰ ਚਲਾਉਣਾ ਪਿਆ ਨਾ, ਅਖੀਰ ਬਹਿਣਾ ਹੀ ਇਹਨੇ ਉੱਤੇ, ਗੱਦੀ ਨਹੀਂ ਹੋਣੀ ਉਹਦੀ, ਇਹਨੂੰ
ਹਾਂ ਹਾਂ।
ਮੈਨੂੰ ਮੈਨੂੰ ਇਹਦੀ ਮੈਨੂੰ ਇਹਦੀ ਗੱਲ ਤੇ ਇੰਨਾ ਹਾਸਾ ਆਇਆ, ਕਹਿੰਦਾ ਮੈਂ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਦੇ ਦਾਂਗਾ, ਮੇਰੇ ਕੋਲ ਇੱਕ ਕਰੋੜ ਆ।
ਬਹਿਣਾ ਹੀ ਪੈਣਾ ਉੱਤੇ ਥੱਕ ਕੇ ਕਿਤੇ ਨਾ ਕਿਤੇ।
ਮੈਂ ਕਿਹਾ ਤੂੰ ਜਿੰਨੀ ਜ਼ੋਰ ਲਾ ਕੇ ਕਿਹਾ ਸੀ, ਮੈਂ ਕਿਹਾ ਸੀ ਇਹ ਪਤਾ ਨਹੀਂ ਕੋਈ ਅਰਬ ਖਰਬ ਰੁਪਈਆ ਕਹੇਗਾ ਗੋਬਰ ਆਰੀਆ।
ਕੌਣ ਆਂਦਾ?
ਉਹ ਸੈਯਦ ਆਸਮ ਮਨੀਰ ਦਾ ਕਹਿੰਦਾ ਮੈਨੂੰ ਸਿਰ ਲਿਆ ਕੇ ਦੋ, ਮੈਂ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਦੇ ਦਿਆਂਗਾ ਇੱਕ ਕਰੋੜ। ਉਹ ਮੈਂ ਕਿਹਾ ਯਾਰ
ਨਹੀਂ, ਉਹਨੂੰ ਕਹ ਦੂਜਿਆਂ ਨੂੰ ਆਖਣ ਡਿਆ ਤੂੰ ਮੇਜਰ ਕੀ ਟਕੇ ਦਾ ਤਵਿਆ ਆ।
ਕੈਪ ਆਹੋ ਓਏ।
ਬਾਕੀ ਚਲੋ ਯਾਰ, ਉਹ ਯਾਰ ਫੇਰ
ਅੱਛਾ, ਇਹਨੂੰ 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 ਜੇ ਜੰਗ ਤੇ ਅੱਲਾ ਨਾ ਕਰੇ ਜੰਗ ਹੋਈ, ਇਹਨੂੰ ਬੁਲਾ ਲਿਆ ਨਾ ਬਾਰਡਰ ਤੇ ਆ ਜਾ, ਇਹਨੇ ਕਹਿਣਾ ਨਹੀਂ ਮੈਂ ਤਾਂ ਰਿਟਾਇਰ ਆ, ਮੈਂ ਨਹੀਂ ਆਉਂਦਾ।
ਨਹੀਂ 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 ਭਾਈ ਯਾਰ, ਮੈਂ ਨਹੀਂ, ਮੈਂ ਆਪਣੀ ਵੀਡੀਓ ਬਣਾਵਾਂਗਾ ਇੱਥੇ ਸਕੂਨ ਨਾਲ।
ਮੈਂ ਇੱਥੇ ਵੀ ਮੈਂ ਤੁਹਾਨੂੰ ਸਪੋਰਟ ਕਰਦਾ।
ਮੈਂ ਤੁਹਾਨੂੰ ਵੀਡੀਓ 'ਚ ਸਪੋਰਟ ਕਰਨਾ, ਤੁਸੀਂ ਚੱਲੋ। ਚਲੋ ਵੀ ਬਾਕੀ ਵੀਰੋ, thank you, love you ਯਾਰ ਸਾਰਿਆਂ ਦਾ, ਸਾਰੇ ਭਰਾਵਾਂ ਦਾ।
ਕਮਾਲ ਆ ਯਾਰ।
ਆਪਾਂ ਅਗਲੀ ਵੀਡੀਓ 'ਚ ਆਉਂਦੇ ਆ। ਬਾਕੀ ਰੱਬ ਸੋਹਣਾ ਮਿਹਰ ਕਰੇ ਜੀ, ਪੰਜਾਬ ਚੜ੍ਹਦੀ ਕਲਾ 'ਚ ਰਵੇ। ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ।